ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਸਿੱਖ ਲੈਂਦੇ ਹਾਂ sindhi booti. ਇਹ ਆਪਾਂ ਛੋਟੀ ਬੂਟੀ ਬਣਾਈ ਹੈ, ਕੱਚੀ ਸਿੰਧੀ ਕਹਿ ਲਓ। ਤਾਂ ਇਹਦੇ ਇੱਕ ਸਿਰੇ ਤੋਂ ਆਪਾਂ ਧਾਗੇ ਨੂੰ ਕੱਢ ਲੈਣਾ ਹੈ। ਉਸ ਤੋਂ ਬਾਅਦ ਧਾਗਾ ਸਾਨੂੰ ਨੈਕਸਟ ਪੁਆਇੰਟ ਤੱਕ ਲੈ ਕੇ ਜਾਣਾ ਹੈ। ਧਾਗਾ ਆਪਣੇ ਆਪ ਹੀ ਦੱਸੇਗਾ ਉਹਦਾ ਉਹਦੀ ਡਾਇਰੈਕਸ਼ਨ ਕਿੱਧਰ ਨੂੰ ਬਣ ਰਹੀ ਹੈ। ਇਹ ਇਹਦੀ ਆਸਾਨ ਚੀਜ਼ ਹੈ ਕਿ ਅਸੀਂ ਜਦੋਂ ਇੱਕ ਸਿਰੇ ਤੇ ਧਾਗਾ ਜਿਹੜਾ ਕੱਢ ਲੈਂਦੇ ਹਾਂ ਤਾਂ ਧਾਗੇ ਦੀ ਮੂਵਮੈਂਟ ਹੈ ਜਿਹੜੀ ਉਹ ਆਪਣੇ ਆਪ ਡਾਇਰੈਕਸ਼ਨ ਸਾਨੂੰ ਲੈ ਕੇ ਜਾਂਦੀ ਹੈ ਕਿ ਨੈਕਸਟ ਪੁਆਇੰਟ ਆ ਸਾਡਾ ਕਿਹੜਾ ਹੋਣ ਵਾਲਾ ਹੈ। ਤਾਂ ਇੱਦਾਂ ਆਪਾਂ ਇੱਕ ਆਊਟਲਾਈਨ ਬਣਾ ਲਾਂਗੇ ਪਹਿਲਾਂ, ਠੀਕ ਹੈ ਜੀ, ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ, ਤਾਂ ਆਪਣਾ ਇੱਕ ਬਾਕਸ ਬਣ ਜਾਏਗਾ। ਉਸ ਤੋਂ ਬਾਅਦ ਆਪਾਂ ਬਾਕਸ ਨੂੰ ਫਿਲ ਕਰਾਂਗੇ। ਜਦੋਂ ਤੁਹਾਨੂੰ ਇਹ ਬੂਟੀ ਬਣਾਉਣੀ ਆ ਗਈ ਤਾਂ ਤੁਸੀਂ ਇਸ ਤੋਂ ਵੱਡੀ ਬੂਟੀ ਵੀ ਬਣਾ ਲਓਗੇ, ਕਿਉਂਕਿ ਬੇਸ ਆ ਜਿਹੜਾ ਉਹ ਇਹੀ ਰਹਿਣ ਵਾਲਾ ਹੈ। ਤਾਂ ਇੱਥੇ ਇਸ ਗੱਲ ਦਾ ਧਿਆਨ ਰੱਖਣਾ ਕਿ ਇੱਕ ਸਿਰਾ ਜਿਹੜਾ ਆਪਾਂ ਦੱਬਣਾ ਹੈ ਧਾਗੇ ਦਾ ਤੇ ਦੂਸਰਾ ਸਿਰਾ ਆਪਾਂ ਚੱਕਣਾ ਹੈ, ਠੀਕ ਹੈ। ਇਹ ਲਾਸਟ ਪੁਆਇੰਟ ਆ ਜਿਹੜਾ ਇੱਥੇ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ ਆਪਾਂ ਨੂੰ ਜਦੋਂ ਆਪਾਂ ਬਾਕਸ ਬਣਾਉਣੇ ਆ। ਉਹਦਾ ਲਾਸਟ ਸਟੈਪ ਇਹ ਆ ਕਿ ਆਪਣਾ ਧਾਗਾ ਦੋਨੋਂ ਦੋਨੋਂ ਸਿਰੇ ਉੱਪਰ ਜਾਂ ਨੀਚੇ ਨਾ ਹੋਣ, ਇੱਕ ਚੱਕਿਆ ਹੋਵੇ, ਇੱਕ ਦੱਬਿਆ ਹੋਵੇ। ਤਾਂ ਕਾਰਨਰ ਤੋਂ ਆਪਾਂ ਫਿਰ ਧਾਗਾ ਬਾਹਰ ਕੱਢ ਲੈਣਾ। ਤਾਂ ਉੱਦਾਂ ਹੀ ਚੱਕ ਦੱਬ ਕਰਦੇ ਹੋਏ ਆਪਾਂ ਜਿਹੜੇ ਜਿਹੜਾ ਸਿਰਾ ਧਾਗੇ ਦਾ ਉੱਪਰ ਹੈ ਉਹਦੇ ਨਾਲ ਨਾਲ ਆਪਾਂ ਇੱਦਾਂ ਸੂਈ ਨੂੰ ਕੱਢਦੇ ਰਹਿਣਾ ਤੇ ਧਾਗੇ ਨੂੰ ਘੁਮਾਉਂਦੇ ਰਹਿਣਾ, ਠੀਕ ਹੈ ਜੀ। ਨੈਕਸਟ ਮੂਵ ਆ ਜਿਹੜੀ ਉਹ ਆਪਣੀ ਸੂਈ ਆਪਣੇ ਆਪ ਆਪਣਾ ਧਾਗਾ ਜਿਹੜਾ ਉਹ ਉਸ ਡਾਇਰੈਕਸ਼ਨ ਨੂੰ ਜਾਏਗਾ, ਠੀਕ ਹੈ। ਦੇਖੋ ਹੁਣ ਜਿਵੇਂ ਇਹ ਨੀਚਲੀ ਸਾਈਡ ਨੂੰ ਆਉਣਾ ਹੈ ਤਾਂ ਆਪਣੇ ਕੋਲੇ ਦੋ ਧਾਗੇ ਹੋ ਗਏ ਨੇ। ਆਪਾਂ ਇੱਕ ਨੂੰ ਜਿਹੜਾ ਚੱਕਿਆ ਹੋਇਆ ਉਹਨੂੰ ਦੱਬਣਾ ਤੇ ਜਿਹੜਾ ਦੱਬਿਆ ਹੋਇਆ ਹੈ ਉਹਨੂੰ ਚੱਕਣਾ ਹੈ। ਇਸ ਚੀਜ਼ ਦਾ ਬਸ ਮੇਨ ਧਿਆਨ ਰੱਖ ਲਿਓ, ਤੁਹਾਨੂੰ ਸਿੰਧੀ ਸਮਝੋ ਆ ਗਈ ਹੈ, ਠੀਕ ਹੈ। ਤਾਂ ਇੱਕ ਚੱਕ ਦੱਬ ਦਾ ਆਪਾਂ ਧਿਆਨ ਰੱਖਣਾ ਬਸ। ਬਾਕਸ ਬਣਾ ਲੈਣਾ, ਉਹਨੂੰ ਫਿਲ ਕਰਨਾ ਬਿਲਕੁਲ ਆਸਾਨ ਹੈ, ਸਿਰਫ ਚੱਕ ਦੱਬ ਹੀ ਕਰਨੀ ਹੈ। ਹੁਣ ਆਪਣੇ ਕੋਲੇ ਫਿਰ ਦੋ ਧਾਗੇ ਬਣ ਗਏ ਤਾਂ ਆਪਾਂ ਇੱਕ ਨੂੰ ਚੱਕ ਲੈਣਾ ਤੇ ਇੱਕ ਨੂੰ ਦੱਬ ਦੇਣਾ ਹੈ ਤੇ ਨੈਕਸਟ ਸਟੈਪ ਤੇ ਚਲੇ ਜਾਣਾ। ਇੱਦਾਂ ਹੀ ਆਪਾਂ ਮੂਵ ਕਰਦੇ ਰਹਿਣਾ ਇੱਕ ਇੱਕ ਜਿਹੜੇ ਸਿਰੇ ਤੇ, ਠੀਕ ਹੈ ਜੀ। ਇਹ ਆਪਣੀ ਬੂਟੀ ਲਗਭਗ ਹੋ ਗਈ ਕੰਪਲੀਟ, ਠੀਕ ਹੈ। ਇਹਦੇ ਕੋਈ ਬਹੁਤੇ ਸਟੈਪ ਨਹੀਂ ਹੈਗੇ, ਸਿਰਫ ਆਪਾਂ ਧਾਗੇ ਨੂੰ ਜਿਹੜਾ ਘੁਮਾਉਂਦੇ ਹੋਏ ਜਿਹੜੇ ਪੁਆਇੰਟ ਤੋਂ ਆਪਾਂ ਸ਼ੁਰੂ ਕੀਤਾ ਉਸ ਪੁਆਇੰਟ ਤੇ ਲਿਆ ਕੇ ਹੀ ਆਪਾਂ ਧਾਗਾ ਜਿਹੜਾ ਨੀਚੇ ਲੈ ਜਾਣਾ। ਲਓ ਜੀ, ਆਪਣੀ ਇਹ ਬੂਟੀ ਬਣ ਕੇ ਬਿਲਕੁਲ ਤਿਆਰ ਹੈ, ਠੀਕ ਹੈ। ਮੈਂ ਸਾਈਜ਼ ਥੋੜ੍ਹਾ ਜਿਹਾ ਵੱਡਾ ਰੱਖਿਆ ਸੀ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ ਸਮਝਣ ਵਿੱਚ, ਨਹੀਂ ਤਾਂ ਇਹ ਪੂਰੀ ਗੁੰਦਮੀ ਬਣੇਗੀ ਅਗਰ ਤੁਸੀਂ ਛੋਟਾ ਸਾਈਜ਼ ਰੱਖੋਗੇ ਤਾਂ। ਹੁਣ ਆਪਾਂ ਇੱਦਾਂ ਹੀ ਇਹ ਵੱਡੀ ਬੂਟੀ ਬਣਾਵਾਂਗੇ। ਵੱਡੀ ਬੂਟੀ ਬਣਾਉਣ ਲਈ ਆਪਾਂ ਨੂੰ ਬਿਲਕੁਲ ਜਿਹੜੀ ਛਾਪਣੀ ਉਹ ਤਾਂ ਬਿਲਕੁਲ ਹੀ ਆਸਾਨ ਹੈ ਵੈਸੇ। ਜਿਵੇਂ ਆਪਾਂ ਇੱਕ ਪਹਿਲਾਂ ਬਾਕਸ ਬਣਾ ਲੈਣਾ ਹੈ, ਠੀਕ ਹੈ। ਹੁਣ ਬਾਕਸ ਦੇ ਚਾਰੇ ਕੋਨਿਆਂ ਤੇ ਇੱਕ ਇੱਕ ਹੋਰ ਬਾਕਸ ਬਣਾ ਦੇਣਾ ਆਪਾਂ, ਠੀਕ ਹੈ। ਐਦਾਂ ਕਰਕੇ ਚਾਰੇ ਕੋਨਿਆਂ ਤੇ ਇੱਕ ਇੱਕ ਬਾਕਸ ਆਪਣਾ ਹੋਰ ਬਣ ਜਾਏਗਾ ਤੇ ਇਹ ਤੁਹਾਡੀ ਬੂਟੀ ਹੈ ਜਿਹੜੀ ਛਪ ਗਈ। ਜੇ ਤੁਸੀਂ ਟਰੇਸ ਸਿੱਖਣੀ ਵੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਟਰੇਸ ਤੇ ਜਿਹੜੀ ਵੱਖਰੀ ਵੀਡੀਓ ਬਣਾ ਦਿਆਂਗੇ। ਪਰ ਇੱਦਾਂ ਹੀ ਇਹ ਜਿਹੜੀ ਬੂਟੀ ਹੈ ਇਹ ਆਪਾਂ ਟਰੇਸ ਕਰ ਸਕਦੇ ਹਾਂ, ਕੋਈ ਔਖਾ ਕੰਮ ਨਹੀਂ ਹੈਗਾ ਇਹਦੇ ਵਿੱਚ। ਚਾਹੇ ਤੁਸੀਂ ਸਕੇਲ ਲੈ ਕੇ ਥੋੜ੍ਹਾ ਇਹਦਾ ਸਾਈਜ਼ ਆ ਜਿਹੜਾ ਉਹ ਇਕੁਅਲ ਰੱਖਣ ਲਈ ਮਿਣਤੀ ਵੀ ਕਰ ਸਕਦੇ ਹੋ, ਇੱਕ ਸੈਂਟੀਮੀਟਰ ਰੱਖਣੀ ਹੈ, ਦੋ ਸੈਂਟੀਮੀਟਰ ਰੱਖਣੀ ਹੈ, ਤਾਂ ਤੁਹਾਡੀ ਬਿਲਕੁਲ ਬਰਾਬਰ ਸਾਰੇ ਬਾਕਸ ਬਣਨਗੇ, ਠੀਕ ਹੈ। ਤੇ ਹੁਣ ਆਪਾਂ ਇੱਦਾਂ ਹੀ ਇੱਕ ਸਿਰੇ ਤੋਂ ਧਾਗਾ ਕੱਢ ਲੈਣਾ ਤੇ ਜਿੱਦਾਂ ਆਪਾਂ ਪਹਿਲਾਂ ਬੂਟੀ ਬਣਾਈ ਆ ਸੇਮ ਉਹੀ ਬੂਟੀਆਂ ਲਾ ਲਓ, ਇਹ ਚਾਰ ਪੰਜ ਇਕੱਠੀਆਂ ਕਰਤੀਆਂ ਆਪਾਂ ਸਮਝੋ, ਤਾਂ ਆਪਾਂ ਮੂਵ ਉੱਦਾਂ ਹੀ ਕਰਨਾ ਇੱਕ ਸਿਰੇ ਤੋਂ ਦੂਜੇ ਸਿਰੇ ਤੇ, ਠੀਕ ਹੈ। ਬਸ ਇਹਦੇ ਵਿੱਚ ਇਹ ਹੋ ਜਾਊਗਾ ਕਿ ਆਪਾਂ ਸਾਰੀਆਂ ਬੂਟੀਆਂ ਜਿਹੜੇ ਬਾਕਸ ਨੇ ਉਹਨਾਂ ਨੂੰ ਇਕੱਠਿਆਂ ਲੈ ਕੇ ਚੱਲਣਾ ਹੈ, ਠੀਕ ਹੈ। ਉਹਦੇ ਵਿੱਚ ਆਪਾਂ ਇੱਕ ਚੌਰਸ ਬਾਕਸ ਬਣਾਇਆ ਸੀ ਤੇ ਉਹਦੇ ਤੇ ਥ੍ਰੈਡ ਆ ਜਿਹੜਾ ਉਹ ਇੱਕ ਸਿਰੇ ਤੋਂ ਦੂਜੇ ਸਿਰੇ ਤੇ ਲੈ ਕੇ ਗਏ ਸੀ, ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸਿਰੇ ਤੋਂ ਦੂਜੇ ਬਾਕਸ ਦੇ ਸਿਰੇ ਤੇ ਜਾਣਾ, ਮਤਲਬ ਆਪਾਂ ਸਾਰੇ ਨੂੰ ਕਵਰ ਕਰਦੇ ਹੋਏ ਚੱਲਣਾ, ਠੀਕ ਹੈ। ਧਾਗੇ ਦੀ ਡਾਇਰੈਕਸ਼ਨ ਦੇਖੋ ਕਿੱਧਰ ਨੂੰ ਜਾ ਰਿਹਾ, ਤਾਂ ਉਸ ਹਿਸਾਬ ਨਾਲ ਆਪਾਂ ਥ੍ਰੈਡ ਆ ਜਿਹੜਾ ਉਹ ਘੁਮਾ ਦੇਣਾ। ਚਾਹੇ ਜੇ ਚੱਕਿਆ ਹੋਇਆ ਸਿਰਾ ਹੈ ਤਾਂ ਉਹਨੂੰ ਦੱਬਣਾ ਹੈ, ਜੇ ਦੱਬਿਆ ਹੋਇਆ ਤਾਂ ਉਹਨੂੰ ਚੱਕਣਾ ਹੈ। ਤਾਂ ਆਪਾਂ ਇਹ ਵਨ ਬਾਏ ਵਨ ਜਿਹੜਾ ਸਿਰੇ ਤੇ ਜਾਂਦੇ ਹੋਏ ਇਹਨੂੰ ਬਾਕਸ ਨੂੰ ਜਿਹੜੀ ਆਊਟਲਾਈਨਿੰਗ ਹੈ ਇੱਕ ਤਰ੍ਹਾਂ ਨਾਲ ਕਹਿ ਲਓ ਇਹ ਆਪਣੀ ਕੰਪਲੀਟ ਹੋ ਜਾਏਗੀ। ਉਸ ਤੋਂ ਬਾਅਦ ਆਪਾਂ ਫਿਲ ਕਰਾਂਗੇ। ਫਿਲ ਸੇਮ ਉਸੇ ਮੈਥਡ ਦੇ ਨਾਲ ਹੋਵੇਗਾ ਜਿਹੜਾ ਆਪਾਂ ਪਹਿਲਾਂ ਛੋਟੀ ਬੂਟੀ ਬਣਾਈ ਸੀ, ਠੀਕ ਹੈ ਜੀ। ਤਾਂ ਇਹ ਤੁਸੀਂ ਧਿਆਨ ਨਾਲ ਇੱਕ ਇੱਕ ਸਟੈਪ ਦੇਖਦੇ ਜਾਇਓ। ਜੇ ਤੁਹਾਨੂੰ ਨਹੀਂ ਵੀ ਸਮਝ ਆ ਰਿਹਾ ਤਾਂ ਤੁਸੀਂ ਸਪੀਡ ਸਲੋ ਕਰਕੇ ਵੀਡੀਓ ਦੀ ਵਾਰ-ਵਾਰ ਦੇਖ ਲਿਓ, ਇੱਕ ਦੋ ਵਾਰੀ ਹੋਰ ਦੇਖ ਲਿਓ ਤਾਂ ਤੁਹਾਨੂੰ ਈਜ਼ੀਲੀ ਸਮਝ ਆ ਜਾਏਗਾ। ਬਿਲਕੁਲ ਹੀ ਆਸਾਨ ਬੂਟੀ ਹੈ ਤੇ ਬਹੁਤ ਟ੍ਰੈਂਡ ਦੇ ਵਿੱਚ ਆ, ਬਹੁਤ ਹੀ ਸੋਹਣੀ ਲੱਗਦੀ ਹੈ ਤੇ ਬਣਾਉਣੀ ਵੀ ਬਿਲਕੁਲ ਆਸਾਨ ਆ। ਬਹੁਤ ਛੇਤੀ ਤੁਹਾਡਾ ਸੂਟ ਆ ਜਿਹੜਾ ਉਹ ਕੰਪਲੀਟ ਹੋ ਜਾਏਗਾ ਅਗਰ ਤੁਸੀਂ sindhi booti ਦੇ ਨਾਲ ਬਣਾਉਣੇ ਹੋ ਤਾਂ। ਤਾਂ ਇਹਦੇ ਨਾਲ ਕੋਈ ਵੀ ਹੋਰ ਡਿਜ਼ਾਈਨ ਆ ਤੁਸੀਂ ਐਡ ਕਰਕੇ ਕੋਈ ਪੱਤੀਆਂ ਬਣਾ ਲਓ, ਕੋਈ ਬੇਲ ਬਣਾ ਲਓ, ਤਾਂ ਫੁੱਲ ਦੀ ਜਗ੍ਹਾ ਤੇ sindhi booti ਬਣਾ ਲਓ, ਤਾਂ ਬਹੁਤ ਵਧੀਆ ਡਿਜ਼ਾਈਨ ਨੇ ਜਿਹੜੇ ਉਹ ਬਣ ਜਾਂਦੇ ਨੇ। ਤਾਂ ਹੁਣ ਆਪਾਂ ਦੇਖਣਾ ਕਿ ਥ੍ਰੈਡ ਆ ਜਿਹੜਾ ਉਹ ਇੱਕ ਸਿਰੇ ਤੋਂ ਆਪਾਂ ਚੱਕ ਲਿਆ ਤੇ ਇੱਕ ਸਿਰੇ ਤੋਂ ਆਪਾਂ ਇਹਨੂੰ ਦੱਬ ਦੇਣਾ ਹੈ, ਠੀਕ ਹੈ। ਇਹਦੇ ਉੱਪਰ ਦੀ ਜਾਏਗਾ ਥ੍ਰੈਡ, ਪਹਿਲਾਂ ਆਪਾਂ ਨੀਚੇ ਦੀ ਲੈ ਕੇ ਗਏ ਹਾਂ, ਠੀਕ ਹੈ। ਤੇ ਇੱਥੇ ਵੀ ਇਦਾਂ ਹੀ ਕਰਨਾ ਪਊ ਕਿਉਂਕਿ ਦੋ ਸਿਰੇ ਹੋ ਗਏ ਆਪਣੇ ਕੋਲ, ਇੱਕ ਸਿਰਾ ਆਪਾਂ ਦੱਬਾਂਗੇ ਤੇ ਇੱਕ ਸਿਰਾ ਚੱਕ ਲਵਾਂਗੇ, ਠੀਕ ਹੈ। ਚਾਹੇ ਤੁਸੀਂ ਇਹਦੇ ਤੇ ਵਨ ਟੂ ਲਿਖ ਲਿਓ ਸਟੈਪ, ਕਿ ਸਭ ਤੋਂ ਪਹਿਲਾਂ ਕਿਹੜੇ ਇੱਕ ਨੰਬਰ ਤੇ ਕਿੱਥੇ ਸੂਈ ਆਪਾਂ ਕੱਢੀ ਸੀ, ਧਾਗਾ ਕੱਢਿਆ ਸੀ, ਦੋ ਨੰਬਰ ਤੇ ਆਪਾਂ ਕਿਹੜੇ ਸਟੈਪ ਤੇ ਗਏ ਸੀਗੇ, ਤਾਂ ਉਹਦੇ ਨਾਲ ਵੀ ਤੁਹਾਨੂੰ ਆਸਾਨੀ ਹੋ ਜਾਏਗੀ। ਤਾਂ ਹੁਣ ਆਪਾਂ ਸੇਮ ਉਸੇ ਕਾਰਨਰ ਤੋਂ ਦੇਖੋ ਧਾਗਾ ਕੱਢ ਕੇ, ਤਾਂ ਜਿਵੇਂ ਆਪਾਂ ਪਹਿਲਾਂ ਬੂਟੀ ਬਣਾਈ ਹੈ ਸੇਮ ਉਸੇ ਤਰ੍ਹਾਂ ਹੀ ਧਾਗਾ ਆਪਾਂ ਮੂਵ ਕਰਨਾ ਹੈ। ਦੇਖੋ, ਜ਼ੂਮ ਕਰ ਲਿਓ ਵੀਡੀਓ ਨੂੰ, ਠੀਕ ਹੈ ਜੀ, ਜ਼ੂਮ ਕਰ ਲਿਓ ਕਿਉਂਕਿ ਜੇ ਤੁਹਾਨੂੰ ਪ੍ਰੋਪਰ ਨਹੀਂ ਦਿਖ ਰਿਹਾ ਤਾਂ ਤੁਸੀਂ ਜ਼ੂਮ ਕਰਕੇ ਦੇਖ ਸਕਦੇ ਹੋ। ਥ੍ਰੈਡ ਆ ਜਿਹੜਾ ਆਪਣਾ ਉੱਦਾਂ ਉੱਦਾਂ ਹੀ ਮੂਵ ਹੋਵੇਗਾ ਜਿੱਦਾਂ ਆਪਾਂ ਪਹਿਲਾਂ ਕੀਤਾ ਹੈ। ਬਸ ਇਹਦੇ ਵਿੱਚ ਸਿਰਫ ਇੰਨਾ ਕੁ ਫਰਕ ਹੈ ਕਿ ਆਪਾਂ ਸਾਰੇ ਬਾਕਸ ਨੇ ਜਿਹੜੇ ਉਹ ਪੈਰਲਲ ਚਲਾਉਣੇ ਨੇ, ਠੀਕ ਹੈ। ਜਿਹੜੇ ਵੀ ਬਾਕਸ ਵਿੱਚ ਆਪਾਂ ਐਂਟਰ ਕਰਾਂਗੇ, ਇੱਥੋਂ ਤੋਂ ਆਪਾਂ ਨੈਕਸਟ ਬਾਕਸ ਵਿੱਚ ਜਦੋਂ ਜਾਵਾਂਗੇ ਤਾਂ ਉਹ ਉਸ ਬਾਕਸ ਨੂੰ ਕੰਪਲੀਟ ਕਰਕੇ ਹੀ ਆਪਾਂ ਉਸ ਬਾਕਸ ਦੇ ਵਿੱਚੋਂ ਬਾਹਰ ਨਿਕਲਾਂਗੇ। ਤਾਂ ਹੁਣ ਆਪਾਂ ਨੈਕਸਟ ਬਾਕਸ ਦੇ ਵਿੱਚ ਐਂਟਰ ਕਰਾਂਗੇ, ਠੀਕ ਹੈ। ਤਾਂ ਇਹ ਸੈਂਟਰ ਵਾਲਾ ਬਾਕਸ ਹੈ ਜਿਹੜਾ ਆਪਣਾ, ਇਹਦੇ ਵਿੱਚ ਦੀ ਹੁੰਦੇ ਹੋਏ ਆਪਾਂ ਨੈਕਸਟ ਬਾਕਸ ਤੱਕ ਪਹੁੰਚਾਂਗੇ, ਠੀਕ ਹੈ। ਦੇਖੋ ਇਹ ਆ ਗਿਆ ਤੇ ਹੁਣ ਆਪਣੇ ਕੋਲੇ ਨੈਕਸਟ ਬਾਕਸ ਹੈ, ਇਹਦੇ ਵਿੱਚ ਆਪਾਂ ਐਂਟਰ ਕਰਕੇ ਜਦੋਂ ਹੁਣ ਤਾਂ ਇਹ ਕੰਪਲੀਟ ਕਰਕੇ ਹੀ ਨਿਕਲਾਂਗੇ ਆਪਾਂ, ਠੀਕ ਹੈ। ਆਪਾਂ ਥ੍ਰੈਡ ਦਾ ਧਿਆਨ ਰੱਖਣਾ, ਜੇ ਤੁਹਾਡੇ ਦੋਨੋਂ ਮਤਲਬ ਜਿਵੇਂ ਇੱਕ ਇੱਕ ਥ੍ਰੈਡ ਆਪਣੀ ਆਊਟਲਾਈਨਿੰਗ ਵਾਲਾ ਹੋ ਗਿਆ, ਇੱਕ ਆਪਾਂ ਹੁਣ ਪਾ ਰਹੇ ਹਾਂ, ਦੋਨੋਂ ਥ੍ਰੈਡ ਦੀ ਮੂਵਮੈਂਟ ਆ ਜਿਹੜੀ ਉਹ ਉੱਪਰ ਨੀਚੇ ਹੋਣੀ ਚਾਹੀਦੀ ਹੈ। ਸੇਮ ਹੋ ਗਈ ਜੇ ਤਾਂ ਬੂਟੀ ਤੁਹਾਡੀ ਖਰਾਬ ਹੋ ਜਾਏਗੀ, ਠੀਕ ਹੈ। ਇਸ ਗੱਲ ਦਾ ਧਿਆਨ ਰੱਖਣਾ ਕਿ ਜਿਹੜਾ ਸਟੈਪ ਤੁਹਾਡਾ ਚੱਲ ਰਿਹਾ ਉਹ ਸੇਮ ਹੀ ਨਾ ਹੋਵੇ, ਠੀਕ ਹੈ। ਹੁਣ ਜਿਵੇਂ ਦੋ ਥ੍ਰੈਡ ਹੋ ਗਏ ਤਾਂ ਇੱਕ ਆਪਾਂ ਦੱਬਣਾ, ਇੱਕ ਚੱਕਣਾ। ਹੁਣ ਇਸ ਚੀਜ਼ ਦਾ ਧਿਆਨ ਰੱਖਣਾ ਕਿ ਪਹਿਲਾਂ ਕਿਹੜਾ ਥ੍ਰੈਡ ਉੱਪਰ ਹੈ, ਕਿਹੜਾ ਨੀਚੇ ਹੈ, ਠੀਕ ਹੈ। ਤਾਂ ਇਹ ਆਪਾਂ ਘੁਮਾ ਲਿਆ ਉੱਪਰ ਦੀ ਤੇ ਹੁਣ ਆਪਾਂ ਫੇਰ ਦੂਸਰੀ ਸਾਈਡ ਚੱਲ ਜਾਂਗੇ। ਤਾਂ ਇੱਦਾਂ ਆਪਣੀ ਜਿਹੜੀ ਇਹ ਬੂਟੀ ਹੈ, ਬੂਟੀ ਕਹਿ ਲਓ ਜਾਂ ਇਹ ਬਾਕਸ ਕਹਿ ਲਓ, ਕੰਪਲੀਟ ਹੋ ਜਾਣਾ, ਠੀਕ ਹੈ। ਫਿਰ ਆਪਾਂ ਨੈਕਸਟ ਬਾਕਸ ਦੇ ਵਿੱਚ ਜਾਵਾਂਗੇ। ਜਿਹੜਾ ਸੈਂਟਰ ਵਾਲਾ ਬਾਕਸ ਆ ਉਹ ਆਪਣਾ ਸਿਰਫ ਮੂਵਮੈਂਟ ਨਾਲ ਹੀ ਫਿਲ ਹੋ ਜਾਣਾ। ਜਦੋਂ ਆਪਾਂ ਇੱਕ ਬਾਕਸ ਦੇ ਵਿੱਚੋਂ ਦੂਸਰੇ ਬਾਕਸ ਵਿੱਚ ਜਾਵਾਂਗੇ ਤਾਂ ਇਹਦੇ ਵਿੱਚ ਦੀ ਹੋ ਕੇ ਜਾਵਾਂਗੇ ਸੈਂਟਰ ਵਾਲੇ ਬਾਕਸ ਦੇ। ਦੇਖੋ ਪਹਿਲਾਂ ਆਪਾਂ ਇੱਥੋਂ ਦੀ ਇੱਧਰ ਗਏ ਸੀ ਸੈਕੰਡ ਬਾਕਸ ਦੇ ਵਿੱਚ, ਹੁਣ ਆਪਾਂ ਥਰਡ ਬਾਕਸ ਦੇ ਵਿੱਚ ਚੱਲੇ ਹਾਂ, ਤਾਂ ਇਸ ਦੇ ਵਿੱਚ ਦੀ ਜਾਵਾਂਗੇ ਸੈਂਟਰ ਵਾਲੇ ਦੀ ਬਾਕਸ ਦੇ ਵਿੱਚ ਦੀ। ਵੈਸੇ ਤਾਂ ਇਹ ਕੋਈ ਫਿਕਸ ਡਿਜ਼ਾਈਨ ਨਹੀਂ ਆ, sindhi booti ਦੇ ਬਹੁਤ ਤਰ੍ਹਾਂ ਦੇ ਡਿਜ਼ਾਈਨ ਹੈਵੀ ਤੋਂ ਹੈਵੀ ਨੇ, ਬਾਕਸ ਨੇ ਜਿਹੜੇ ਉਹ ਜਿੰਨੇ ਮਰਜ਼ੀ ਵਧਾ ਲਓ, ਪਰ ਇਹ ਹੈ ਕਿ ਤੁਹਾਡੇ ਸਿੱਖਣ ਲਈ ਇਹ ਕਾਫੀ ਹੈ। ਤਾਂ ਪ੍ਰੋਸੈਸ ਆਪਣਾ ਸੇਮ ਹੀ ਰਹੇਗਾ, ਚੱਕ ਦੱਬ ਵਾਲਾ ਹੀ ਰਹੇਗਾ, ਬਸ ਧਾਗੇ ਨੂੰ ਘੁਮਾਉਂਦੇ ਜਾਓ ਇੱਕ ਸਿਰੇ ਤੋਂ ਦੂਸਰੇ ਸਿਰੇ, ਦੂਸਰੇ ਇੱਕ ਬਾਕਸ ਤੋਂ ਦੂਸਰੇ ਬਾਕਸ ਵਿੱਚ, ਤਾਂ ਇੱਦਾਂ ਤੁਹਾਡੀ ਬੂਟੀ ਹੈ ਜਿਹੜੀ ਉਹ ਕੰਪਲੀਟ ਹੋ ਜਾਣੀ ਆ, ਠੀਕ ਹੈ ਜੀ। ਤਾਂ ਵਨ ਬਾਏ ਵਨ ਤੁਸੀਂ ਆਪਣਾ ਥ੍ਰੈਡ ਘੁਮਾਉਂਦੇ ਹੋਏ ਇਹਨੂੰ ਕੰਪਲੀਟ ਕਰ ਲੈਣਾ।
ਇੱਦਾਂ ਸਾਡੀ ਬੂਟੀ ਦਾ ਜਿਹੜਾ ਲਾਸਟ ਬਾਕਸ ਹੈ ਉਹ ਰਹਿ ਗਿਆ, ਉਹਨੂੰ ਵੀ ਹੁਣ ਆਪਾਂ ਕੰਪਲੀਟ ਕਰ ਲਾਂਗੇ। ਜਿਹੜਾ ਇਹ ਇਹ ਫਸਟ ਬਾਕਸ ਹੁੰਦਾ ਨਾ, ਜਿੱਥੋਂ ਆਪਾਂ ਸ਼ੁਰੂ ਕਰਦੇ ਹਾਂ, ਇਹਦੀ ਖਾਸੀਅਤ ਇਹ ਹੈ ਕਿ ਇਹ ਅੱਧਾ ਤਾਂ ਫਿਲ ਹੁੰਦਾ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਤੇ ਅੱਧਾ ਫਿਲ ਹੁੰਦਾ ਜਦੋਂ ਆਪਾਂ ਖਤਮ ਕਰਦੇ ਹਾਂ। ਬਾਕੀ ਨਹੀਂ ਤਾਂ ਸਾਰੇ ਬਾਕਸ ਨੇ ਜਿਹੜੇ ਉਹ ਜਦੋਂ ਵੀ ਆਪਾਂ ਉਸ ਬਾਕਸ ਦੇ ਵਿੱਚ ਐਂਟਰ ਕਰ ਗਏ ਤਾਂ ਉਹ ਕੰਪਲੀਟ ਕਰਕੇ ਹੀ ਆਪਾਂ ਉਹਦੇ ਵਿੱਚੋਂ ਬਾਹਰ ਨਿਕਲਦੇ ਹਾਂ। ਤਾਂ ਇਹ ਪਹਿਲਾ ਬਾਕਸ ਹੁੰਦਾ ਜਿਹੜਾ, ਇਹ ਅੱਧਾ ਬਾਕਸ ਸਟਾਰਟਿੰਗ 'ਚ ਹੁਣ ਫਿਲ ਹੁੰਦਾ, ਅੱਧਾ ਲਾਸਟ ਤੇ। ਤਾਂ ਇਹ ਆਪਣੀ sindhi booti ਹੈ ਜਿਹੜੀ ਕੰਪਲੀਟ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਸਿੰਗਲ ਬਾਕਸ ਬਣਾਇਆ ਸੀ, ਤਾਂ ਇਹ ਬਾਕਸ ਆਪਾਂ ਕਹ ਲਓ ਚਾਰ ਬਾਕਸ ਮਿਲਾ ਕੇ ਪੰਜ ਹੀ ਹੋ ਗਏ ਵੈਸੇ, ਇੱਕ ਸੈਂਟਰ ਹੋ ਗਿਆ, ਤਾਂ ਇਹਨਾਂ ਨੂੰ ਮਿਲਾ ਕੇ ਆਪਾਂ ਥੋੜੀ ਜਿਹੀ ਵੱਡੀ ਬੂਟੀ ਬਣਾ ਲਈ। ਤਾਂ ਇਦਾਂ ਤੁਸੀਂ ਟਰੇਸ ਬਣਾ ਲਿਓ, ਜੇ ਨਹੀਂ ਵੀ ਸਮਝ ਆਈ ਤਾਂ ਤੁਸੀਂ ਆਪਾਂ ਟਰੇਸ ਤੋਂ ਵੀ ਦੁਬਾਰਾ ਸਿੱਖ ਲਾਂਗੇ। ਇਦਾਂ ਕੋਈ ਸਕੇਲ ਲੈ ਲਿਓ ਵੈਸੇ, ਇੱਕ ਦੋ ਸੈਂਟੀਮੀਟਰ, ਅੱਧਾ ਸੈਂਟੀਮੀਟਰ, ਜਿੰਨੇ ਵੀ ਸਾਈਜ਼ ਦੀ ਤੁਸੀਂ ਬੂਟੀ ਬਣਾਉਣੀ ਆ ਉਸ ਹਿਸਾਬ ਨਾਲ ਬਾਕਸ ਬਣਾ ਲਿਓ। ਸਾਰੇ ਬਾਕਸ ਸੇਮ ਸਾਈਜ਼ ਦੇ ਬਣਨਗੇ, ਤਾਂ ਇਦਾਂ ਵੀ ਤੁਸੀਂ ਬਣਾ ਸਕਦੇ ਹੋ ਤੇ ਆਪਾਂ ਟਰੇਸ ਵੀ ਤੇ ਟਰਾਈ ਕਰ ਲਾਂਗੇ। ਓਕੇ ਜੀ, ਬਾਏ ਬਾਏ।